ਮਿੱਤਰੋ, ਮੁੱਦਕੀ ਪਿੰਡ ਦੇ ਵਿੱਚੋਂ ਆਪਦੇ ਘਰ ਦੇ ਵਿੱਚੋਂ ਵੀਡੀਓ ਕਵਰ ਕਰਨ ਲੱਗਿਆ ਤਿੰਨ ਜਾਨਵਰਾਂ ਦੀ ਆ। ਪਹਿਲੇ ਨੰਬਰ ਤੇ ਰੂਸੀ ਝੋਟੀ, ਮਗਰ ਇਹਦੇ ਰੂਸ਼ਾ ਕੱਟਾ। ਸੁਬਾਹ ਚੋਈ ਦੀ ਵੀਡੀਓ ਬਣਾ ਰਿਹਾ ਮਿੱਤਰੋ, ਹਜੇ ਘੰਟਾ ਕੋਈ ਹੋਇਆ ਇਹਨੂੰ ਚੋਈ ਨੂੰ। ਇਹਦੇ ਥੱਲੇ ਨੌਂ ਕਿਲੋ ਦੁੱਧ ਕੰਡੇ ਵਾਲਾ ਤਿਆਰ ਆ। ਝੋਟੀ ਜਾਤ ਜੂਤ ਦੀ ਤੇ ਸਿੰਗਾ ਸੁੰਗਾ ਦੀ ਬੜੀ ਚੰਗੀ ਆ, ਲੇਵੇ ਲੂਵੇ ਦੀ ਖੁੱਲੀ ਡੁੱਲੀ ਆ। ਖਾ ਪੀ ਕੇ ਦੁੱਧ ਟੌਰਨ ਨਾਲ ਦਸ ਗਿਆਰਾਂ ਕਿਲੋ ਪਾਈ ਜਾਊਗੀ। ਤੇ ਮਿੱਤਰੋ, ਜਿੰਨੇ ਜੇ ਦੇਣੀ ਉਹਨੇ ਜੇ ਤੋਕੜ ਗੱਬਣ ਵੇਚ ਲਓ। ਇਹਦਾ ਅੱਸੀ ਹਜ਼ਾਰ ਰੁਪਿਆ ਡਿਮਾਂਡ ਆ, ਵਿੱਚੋਂ ਮਾਣ ਤਾਣ ਬਾਕੀ ਆ। ਮਿੱਤਰੋ, ਦਸ ਤੋਂ ਉੱਪਰ ਆ, ਪੰਦਰਾਂ ਦਿਨਾਂ ਦੀ ਹਜੇ ਕੱਚੀ ਵੈੜ, ਮੂਰਲੇ ਥਣ ਤੋਂ ਤਿਲ ਆ ਕਰਮ ਵਾਲੀ ਹੈ, ਮਗਰਲੇ ਥਣ ਤੋਂ ਤਿਲ ਆ ਮਿੱਤਰੋ, ਤੇ ਲੇਵਾ ਭਾਂਡਾ ਪੂਰਾ ਜ਼ਬਰਦਸਤ ਬਣਾਉਂਦੀ ਆ ਤੇ ਦੁੱਧ ਸੋਲਾਂ ਸਤਾਰਾਂ ਕਿਲੋ ਦਿੱਤਾ ਹੋਇਆ ਇਹਨੇ, ਕੋਈ ਕਹਿਣ ਵਾਲਾ ਨਹੀਂ ਬਰੀਕੀ ਵਾਲਾ। ਜਿਹੜੇ ਭਰਾ ਨੇ ਦੁੱਧ ਪਾਉਣ ਨੂੰ ਲੈਣੀ ਆ, ਇਹਦਾ ਰੇਟ ਸਿਰਫ ਹੈਗਾ ਮਿੱਤਰੋ ਵੀਹ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਣ ਹੋ ਜਾਊਗਾ। ਦੂਜਾ ਸੂਆ ਵੈੜ ਆ, ਜਿਹੜੇ ਭਰਾ ਨੂੰ ਦੁੱਧ ਪੀਣ ਨੂੰ ਚਾਹੀਦੀ ਆ ਬਾਈ ਨਾਲ ਕਰ ਲਿਓ ਰਾਬਤਾ ਕਾਇਮ। ਮਿੱਤਰੋ, ਨੀਲੀ ਰਾਵੀ ਨਸਲ ਦਾ ਕੱਟਾ, ਉਮਰ ਹੈਗੀ ਆ ਸਿਰਫ ਇਹਦੀ ਬਾਰਾਂ ਕੁ ਮਹੀਨੇ, ਟੇਢੀ ਧਾਰੀ ਦੇ ਵਿੱਚ, ਮਗਰਲੇ ਪੈਰਾਂ ਤੇ ਨਿਸ਼ਾਨ।